ਹੋਰ ਆਵਨੇ ਇਹਨੂੰ ਗੇਰ ਜਿਹਾ ਬਹੁਤ ਵਧੀਆ ਹਾਂ,
ਹਾਂ ਬਸ ਪੂਰੀ ਪਰੇ ਪੱਲੀ ਦੇਖੀ।
ਘੱਟੋ ਘੱਟ ਸੱਤਰ ਕਿਲੋ ਦਾਣਾ ਦੇਖ।
ਆ ਵੀ ਕਣਕ ਬਾਈ ਮਸ਼ੀਨ ਮਾਰ ਨਿਕਲੀ ਆ, ਦੇਖੋ ਚੰਗੀ ਕਣਕ ਨਿਕਲ ਗਈ ਪੂਰੀ। ਦੋ ਕੁਆਂਟਲ ਕਣਕ ਹੋਈ ਨਹੀਂ ਤੇਰੇ।
ਨਹੀਂ
ਹਾਂ
ਦੇਖ ਲੈ, ਨਾਲੇ ਦੇਖ ਲੈ ਸਾਫ ਆ।
ਹਾਂ ਹੂੰ ਇਹ ਹਰੇਕ ਗੇੜੇ ਨਹੀਂ ਨਿਕਲਦੀ ਪੂਰੀ ਗਰੀਬੀ ਕਰਕੇ।
ਹਾਂ, ਗਿਰੀ ਵਗੈਰਾ ਰਾਤ ਕਰਕੇ ਬੱਲ ਰਹਿ ਗਈ ਤੀ।
ਅੱਛਾ, ਰਾਤ ਨੂੰ ਵੱਢੀ ਜਿਹੜੀ। ਹਾਂ, ਦਿਖਦਾ ਕੁਛ?
ਕੁਛ ਨਹੀਂ ਦਿੱਤਾ
ਬੰਦੇ ਹੋ ਗਿਆ। ਟਰਾਲੀ ਭਰ ਗਈ ਬਾਈ, ਇੱਧਰ ਪੂਰੀ ਆ ਗਿਆ। ਉਹ ਟਰਾਲਾ ਇਹ ਟਾਇਰ ਬਾਹਰ ਹੈ, ਟਰਾਲਾ ਇਹ ਇਹ ਟਾਇਰ ਬਾਹਰ ਕਾਹਦੇ ਪਾਏ ਪਏ ਆ?
ਹੈ ਟਰਾਲੀ ਆ।
ਕਿ ਪੁੱਠੀ ਕਰ ਦੇਣਾ ਮੇਰੇ ਵਰਗਾ। ਉਹ ਪੂਰੀ ਮੇਰੇ ਵਰਗਾ ਪੁੱਠੀ ਕਰ ਦਿੰਦਾ ਤਾਂ ਪਾਏ ਪਏ ਆ।
ਆ ਇਹ ਤਾਂ ਗੱਲ ਪੱਕੀ
ਟਾਇਰ ਗੰਜਾ ਹੀ ਹੈ, ਗਾਂਧੀ ਦੇ ਸਿਰ ਵਰਗਾ ਪਿਆ ਬਾਈ।
ਆ। ਦੇ ਨਾ ਮੈਂ ਕਿਹੜੀ ਪਾਉਂਦਾ ਰਿਹਾ।
ਕਿਆ ਹੋ ਗਿਆ ਇਹਨੂੰ? ਡਰ ਲੱਗਦਾ ਹੈ। ਹਾਂ
हमको डर क्या चीज का लगेगा।
ਹਾਂ, ਉਹ ਦਾਣੇ ਦੂਣੇ ਵੀ ਨਿਕਲਦੇ ਆ।
ਦਾਣੇ ਬਹੁਤ ਨਿਕਲਦੇ ਆ।
ਅੱਛਾ, ਚੱਲ ਬਾਈ ਚੱਲ।
ਇਹ ਦੇਖਦਾ ਡਰਾਈਵਰ ਹੈਗਾ,
ਉਹ ਪੂਰਾ ਤਗੜਾ ਡਰਾਈਵਰ ਹੈ ਬਾਈ, ਆ ਦੇਖੋ
ਇਹ ਲੈ ਪਾ ਦੇ ਹੁਣ ਹੈਗਾ ਡਰਾਈਵਰ।
ਪੂਰਾ ਤਗੜਾ। ਲੈ ਹਲਾਈ ਵੀ ਨਹੀਂ ਹੈਗੀ ਟਰਾਲੀ।
ਇਹ ਲੈ ਨਹੀਂ
ਲਓ ਜੀ, ਪੂਰੀ ਕਹਿੰਦਾ ਬਾਈ ਨਾਲ ਦੀ ਨਾਲ ਦਾਣੇ ਵੀ ਕੱਢੀ ਜਾਣੇ, ਹਰੇਕ ਗੇੜੇ ਦਾਣੇ ਕੱਢਦਾ ਬਾਈ ਇਹ। ਦੇਖੋ ਫੇਰ ਕਿਹੜੇ ਹਿਸਾਬ ਨਾਲ ਦਾਣੇ ਨਿਕਲਦੇ ਆ।
ਇਹ ਹੋਰ ਆ ਮੈਨੇ ਇਹਨੂੰ ਗੇਰ ਜਿਹਾ ਬਹੁਤ ਵਧੀਆ ਹਾਂ,
ਹਾਂ ਬਸ ਪੂਰੀ ਪਰੇ ਪੱਲੀ ਦੇਖੀ।
ਘੱਟੋ ਘੱਟ ਸੱਤਰ ਕਿਲੋ ਦਾਣਾ ਨਿਕਲਿਆ ਕਿੱਲੇ ਚ ਤੇ।
ਸੱਤਰ ਕਿਲੋ, ਸੱਤਰ ਕਿਲੋ ਦਾਣੇ ਨਿਕਲਿਆ ਬਾਈ ਪੂਰੀ ਕਹਿੰਦਾ ਕਿੱਲੇ 'ਚ ਤੇ ਘੱਟੋ ਘੱਟ। ਮਿੱਟੀ ਤਾਂ ਨਹੀਂ ਹੈਗੀ?
ਮੈਂ ਕਹਿੰਦਾ ਭੋਰਾ ਵੀ ਡਰਾਈਵਰ ਇੰਨਾ ਵਧੀਆ, ਮਿੱਟੀ ਨਹੀਂ ਦਾਣਿਆਂ ਚ ਆਈ।
ਨਾ ਨਾ ਫੇਰ ਤਾਂ ਠੀਕ ਹੈ।
ਲੈ ਅੱਧੇ ਤਾਂ ਸਾਲੇ ਮਿੱਟੀ ਨਾਲੇ ਭਰ ਦਿੰਦੇ। ਲੈ ਆ ਸਾਫ ਪਏ, ਲੈ ਦੇਖ ਕਿਹੜੀ ਮਿੱਟੀ ਆ।
ਦਾਣੇ ਸਾਫ।
ਅੱਧੇ ਤਾਂ ਮਿੱਟੀ ਚੱਕਦੇ ਫਿਰੀ ਜਾਂਦੇ ਥੱਲੇ ਤੇ, ਡੌਲਾਂ ਹੀ ਵੱਢਦੇ ਫਿਰੀ ਜਾਂਦੇ। ਦੇਖ ਲੈ ਦਾਣੇ ਕਿਹੇ ਜਿਹੇ ਮੋਤੀਆਂ ਵਰਗੇ ਪਏ।
ਚੱਲ ਫਿਰ ਆ ਟਾਇਰ ਪੂਰੀ ਠੀਕ ਆ?
ਹਾਂ ਟਾਇਰ ਠੀਕ ਆ, ਗੰਜੇ ਪਏ ਸਾਲੇ,
ਸਿਰ ਕਹਿੰਦਾ ਗਾਂਧੀ ਵਰਗਾ, ਗਾਂਧੀ ਵਰਗਾ, ਬਾਲ ਕਟਾਉਣ ਦੀ ਲੋੜ ਹੀ ਨਹੀਂ ਭਾਈ।
ਵਾਲ ਕਟਾਉਣੇ ਦੀ ਲੋੜ ਹੀ ਨਹੀਂ।
ਅੰਦਰ ਪਾਤੇ ਹੈ, ਬੈਗ ਜਾਏਗਾ। ਬਾਕੀ ਭਾਈ ਆ ਪੂਰੀ ਦੇ ਵੀ ਤਾਰਾਂ ਬਹੁਤ ਲੰਘਿਆ ਵਾ ਖੇਤਵਾਂ ਨੂੰ। ਪੂਰੀ ਦਾ ਇੱਕ ਨਜ਼ਾਰਾ ਬਾਈ, ਕੋਲ ਤੇ ਬਣਾ ਕੇ ਕੋਲੇ ਪਾਤੀ। ਬਸ ਖੰਭਾ ਆ ਗਿਆ, ਵਾਪਰ ਕੇ ਧੱਕਾ ਲਾ ਤੇਰਾ ਮੁੰਡੇ ਨੂੰ, ਬੱਲਾ ਬੱਲਾ ਕਰਦਾ ਬਾਈ। ਹਾਂ ਪੂਰੀ ਸੌਖਾ ਹੀ ਲੱਗ ਜਾਂਦਾ ਬੈਗ
ਇਹ ਸਾਲਾ ਭਮੀਰੀ ਵਾਲਾ ਘੁੰਮਦਾ, ਪ੍ਰੈਸ਼ਰ ਦਾ ਫਰਕ ਹੈਗਾ।
ਪ੍ਰੈਸ਼ਰ ਕਰਕੇ। ਗਰਦਾ ਬਹੁਤ ਆ ਪੂਰੀ। ਉਹ ਦੇਖ ਲਾ ਨੇਰੀ ਬਾਈ, ਤੂੜੀ ਉਹ ਆ ਰਹੀ ਪਿੱਛੇ ਨੂੰ।
ਕਰਦਾ ਉਹ ਵਧੀਆ ਹਵਾ ਚੱਲਦੀ ਕਰਦਾ ਨਿਕਲੀ ਜਾਂਦਾ।
ਗਰਦਾ ਸਾਫ ਚਾਹੀਦੀ ਥੋੜੀ ਥੋੜੀ ਆਏ ਦੇਖ ਲੈਂਦੇ ਆ।
ਤੂੜੀ ਬਹੁਤ ਵਧੀਆ ਮਸ਼ੀਨ ਦੀ। ਠੀਕ ਆ। ਨਹੀਂ ਕਈ ਤਾਂ ਰੇਲ ਜੀ ਬਣਾ ਦਿੰਦੀ ਆ, ਇਹ ਤੂੜੀ ਵਧੀਆ,
ਹਾਂ ਸਾਫ ਆ ਤੂੜੀ ਵਧੀਆ।
ਤੂੜੀ ਠੀਕ ਆ। ਆਹ ਗੁੱਪ ਵੱਜ ਗਿਆ, ਵੱਜ ਗਿਆ।
ਕੁੜੀਆ ਕੋਪਰ ਨੂੰ ਬਾਟਣ ਲਾਇਆ ਤੇ ਕੀ ਬਚ ਗਿਆ ਇਹ ਕੋਪ, ਅਗਲੇ ਸਾਲ ਕੰਮ ਆਊਗਾ ਕਾਹੀ ਸਾਲ।
ਅਗਲੇ ਸਾਲ ਬੰਨ ਦੇਣਾ ਇਹਨੂੰ।
ਹਾਂ ਇਹਦੇ ਉੱਪਰੇ ਬੰਨ ਦੇਣਾ
ਹਾਂ ਕੱਢ ਲਿਆ ਸੀਗਾ ਉਹਦੇ ਨਾਲ।
ਕਿੱਥੇ? ਆਹਾ ਆ ਖੜਾ ਗਿਆ ਇਹ।
ਆ ਨਹੀਂ ਹੈਗੀ ਇਹ ਖੜ ਨਹੀਂ ਹੈਗੀ। ਇਹ ਜੇ ਦੇ ਤਾਂ ਬੰਨਣਾ ਹੋਵੇ ਨਵੇਂ ਸਿਰੇ ਤੇ ਇਹ ਠੀਕ ਆ।
ਹਾਂ ਹਾਂ ਹਾਂ
ਇਹ ਹੁਣ ਉਹ ਪੁਰਾਣੇ ਸਿਰੇ ਤੇ ਉਹ ਚੱਲਣੀ ਉਹਨੂੰ ਲੰਬੀ।
ਆ ਵੀ ਕਣਕ ਬਾਈ ਮਸ਼ੀਨ ਮਾਰ ਨਿਕਲੀ ਆ, ਦੇਖੋ ਚੰਗੀ ਕਣਕ ਨਿਕਲ ਗਈ। ਪੂਰੀ ਦੋ ਕੁਆਂਟਲ ਕਣਕ ਹੋਈ ਨਹੀਂ ਤੇਰੇ।
ਹਾਂ
ਇਹ ਲੈ, ਨਾਲੇ ਦੇਖ ਲੈ ਸਾਫ ਆ।
ਹਾਂ ਹੂੰ ਇਹ ਹਰੇਕ ਗੇੜੇ ਨਹੀਂ ਨਿਕਲਦੀ ਪੂਰੀ ਗਰੀਬੀ ਕਰਕੇ।
ਹਾਂ, ਗਿਰੀ ਵਗੈਰਾ ਰਾਤ ਕਰਕੇ ਬੱਲ ਰਹਿ ਗਈ ਤੀ, ਉਹਦੇ ਕਰਕੇ ਬੱਲ ਰਹਿ ਗਈ ਤੀ।
ਅੱਛਾ, ਰਾਤ ਨੂੰ ਵੱਢੀ ਜਿਹੜੀ ਤੇ ਹੁਣ ਧੋਣੀ ਬਹੁਤ ਪੈਣੀ ਹੈ, ਮਿਹਨਤ ਕਰਨੀ ਪੈ।
ਨਾ ਨਾ, ਇਹਦੇ ਚ ਹੈ ਨਹੀਂ ਮਿੱਟੀ ਲੈ, ਹੜੰਬੇ ਜਿਹੇ ਨੂੰ ਕੱਢ ਦਾਂਗੇ ਆ।
ਹਾਂ ਹਾਂ ਉਹਨੇ
ਜਿਹੜੇ ਤੂੰ ਆ ਜਿਹੜੀ ਤੂੜੀ ਤਾੜੀ ਜੀ ਆ, ਉਹ ਉੜ ਜੂਗੀ ਲੈ।
ਹਾਂ ਹੜੰਬਾ ਕਿੱਧਰ ਆ, ਦਿਖਦਾ ਹੀ ਨੀ ਤੁਹਾਡਾ ਹੁਣ।
ਹੜੰਬਾ ਉਹ ਗਿਆ ਵਾ, ਲੱਗਿਆ ਵਾ।
ਬੜੇ ਰੂਟਾਂ ਪਰ ਰਹਿੰਦਾ ਹੁਣ।
ਹਾਂ ਹਾਂ,
ਇੱਕ ਆ ਬਾਈ, ਬੰਦੇ ਕੋਲ ਤੇ ਹੀ ਜਾ ਕੇ ਕੋਲੇ ਪਾਈ ਜਾਂਦੇ ਆ।
ਉਹ ਛੇ ਵਜੇ ਦਾ ਲੱਗਿਆ ਵਾ ਸਵੇਰ ਦਾ।
ਬੰਟੀ ਪੂਰੀ ਹੁਣ ਐਂ ਦੱਸ ਵੀ ਕੰਮ ਜ਼ਿਆਦਾ ਇੱਕ ਘੱਟ ਆ?
ਹਾਂ, ਕੰਮ ਤਾਂ ਉੱਪਰ ਹੀ ਚੱਲਦਾ ਪੂਰਾ।
ਹੂੰ ਕਿੰਨੇ ਦਿਨ ਦਾ ਪਿਆ ਖੜਾ ਮੇਰਾ ਕੰਮ?
ਹੂੰ ਹੈਗੇ ਆ ਮਤਲਬ ਅੱਠ ਅੱਠ ਦਸ ਦਿਨ ਤੱਕ ਹੋਰ।
ਦਸ ਦਿਨ ਦਾ ਕੰਮ ਪਿਆ। ਅਸੀਂ ਵੀ ਪੁੱਛਿਆ ਤੇਰੇ ਵਾਲੇ ਬਈਆਂ ਨੂੰ, ਅੱਠ ਦਸ ਦਿਨ ਕਹਿੰਦੇ, ਕਹਿੰਦੇ ਟਾਈਮ ਨਹੀਂ ਹੈਗਾ ਹਲੇ, ਕਿਉਂਕਿ ਬਾਈ ਬੂਟਿਆਂ 'ਚ ਕਣਕ ਖੜੀ ਹਲੇ, ਉਹਦੇ ਕਰਕੇ ਕੰਮ ਲੇਟ ਆ, ਡਾਊਨ ਆ ਹਲੇ।
ਹੂੰ ਹਾਂ
ਪੂਰੀ ਇੱਕ ਕੱਪ ਪੂਰਾ ਬਚ ਗਿਆ ਤਾਂ ਤੇ ਬਾਬੇ ਦੀ ਕਿਰਪਾ ਕਰ, ਨਹੀਂ ਤਾਂ ਤੇਰੇ ਬਚਦਾ ਨਹੀਂ ਕਿ ਦੋ ਲਾਏ ਵੇ ਤੇ।
ਹਾਂ ਹਾਂ, ਬਾਬੇ ਦੀ ਕਿਰਪਾ ਨਾਲ। ਦੋ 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 ਕੁੱਪ ਤੇ ਬਾਕੀ ਅੰਦਰ ਦੀ ਉਹ ਬੱਤਕਾਂ ਥੋੜ੍ਹੀਆਂ ਆਲਣਾ ਬਣਾਉਣ ਲੱਗ ਗਈਆਂ ਜੀ।
ਹੂੰ ਉਹੀ ਫਾਇਦਾ। ਉਹ ਬੱਤਕਾਂ ਲੈਣਾ।
ਹਾਂ, ਆਂਡੇ ਦਿੰਦੀ ਆ ਉਰੇ।
ਅੱਛਾ, ਉਹਦੇ ਵਿੱਚ।
ਹਾਂ ਵੀ ਐਡੇ ਐਡੇ ਆਂਡੇ ਹੁੰਦੇ ਉਹਦੇ, ਮੁਰਗੀ ਦੇ ਆਂਡੇ ਜਿਹੇ ਤੇ ਬੱਚੇ ਕੱਢ ਕੇ ਉਰੇ ਤੇ ਛੋਟੇ ਛੋਟੇ ਬੱਚੇ ਨੇ ਮੁਰਗੀ ਦੇ ਹੁੰਦੇ ਆ, ਉੱਪਰ ਤੋਂ ਉਤਾਰ ਲੈਂਦੀ ਥੱਲੇ, ਫਿਰ ਇੱਥੇ ਹੀ ਪਲਦੇ ਆ ਉਹ।
ਵਾਹ ਜੀ ਵਾਹ। ਹੂੰ ਬਾਈ ਇਹ ਧੰਦੇ ਬੰਦੇ ਜਿਹੜੇ ਇੰਨੇ ਕਰਦੇ ਚ ਕੰਮ ਕਰੀ ਜਾਂਦੇ ਆ, ਕੱਤ ਬਣ ਗਈ।
ਇਹ ਵੀ ਵਿਚਾਰੇ ਰੋਟੀ ਨੂੰ ਫਿਰਦੇ ਆ। ਹੁਣ ਆਪਣੇ ਵੀ ਤਾਂ ਪੰਜਾਬੀ ਬਾਹਰ ਜਾ ਕੇ ਕਰਦੇ ਆ।
ਹੂੰ ਹੂੰ ਆ ਵੀ ਦੇ ਲਓ ਬਾਈ, ਅੱਠੋ ਅੱਠ ਲੱਗੇ ਪਏ ਇਹ ਵੀ ਬੰਦੇ। ਬਾਈ ਇੱਕ ਹੈ ਵੀ ਟਰੈਕਟਰ ਦੀ ਸਪੀਡ ਬਹੁਤ ਹੈ, ਕੋਲ ਟਰਾਲੀ ਖੜੀ ਹੈ, ਖਾਲੀ ਨਹੀਂ ਹੋਈ।
ਜੇ ਕਿਤੇ ਘਰ ਲੈ ਜਾਂਦੇ ਹੁੰਦੇ
ਹੂੰ ਵੀ ਭਰ ਗਈ ਹੈ ਪੂਰੀ।
ਨਾ, ਡਰਾਈਵਰ ਬਹੁਤ ਵਧੀਆ।
ਇਹ ਬਾਈ ਪੂਰੀ ਕਿੱਥੇ ਦੇ ਮਿਲੇ ਬੰਦੇ ਦੱਸ ਬਾਈ ਨੌਲੇਜ ਦੇ।
ਇਹ ਹੈਗੇ ਬਾਈ ਆਪਣਾ ਭਾਊ ਦੇ।
ਪੌਲ ਪਿੰਡ ਦੀ ਮਸ਼ੀਨ ਆ,
ਹਾਂ,
ਲੋਟ ਆ ਗਏ ਬੰਦੇ ਅੱਜ, ਕਿਆ ਕਹਿੰਦੇ ਸਾਰੀ ਬਣਾ ਜੂਗੇ।
ਮੈਂ ਪੈ ਗਿਆ। ਹਾਂ ਹਾਂ, ਬਣਾ ਜਾਣੇ,
ਨਾ ਫੇਰ ਤਾਂ ਠੀਕ ਹੈ, ਕਿਉਂਕਿ ਬਾਈ ਬੰਦੇ ਵੀ ਹਿੰਮਤ ਵਾਲੇ ਇਹਨਾਂ ਦੇ ਨਹੀਂ।
ਹਿੰਮਤ ਹੀ ਆ।
ਤੇ ਰੋਟੀ ਖਿਲਾਤੀ ਪੂਰੀ ਉਹਨਾਂ ਨੂੰ, ਚਾਹ ਰਹਿ ਗਈ ਇਹਨਾਂ ਦੀ।
ਰੋਟੀ ਖਿਲਾਤੀ, ਚਾਹ ਰਹਿ ਗਈ ਨਾ। ਇੱਕ ਵੇਲਾ ਸਵੇਰੇ ਪਿਲਾਤੀ, ਇੱਕ ਵੇਲਾ ਹੋਰ ਦੇ ਆਉਣੀ।
ਹਾਂ ਬਸ ਠੀਕ ਆ, ਰੋਟੀ ਇਕੱਠੀ, ਕਿਉਂਕਿ ਬਾਈ ਅਸੀਂ ਪਰੇ ਬੈਠੇ ਤੇ ਸਾਨੂੰ ਕਰ ਲਿਆ ਕਰਦੇ ਨੇ ਬਹੁਤ ਤੰਗ, ਜਿੱਧਰ ਨੂੰ ਵੀ ਆਵੇ ਮਗਰੇ ਪੈ ਗਿਆ ਤਾਂ ਹੈ ਪੂਰੀ।
ਰੋਟੀ ਇਕੱਠੀ ਖਿਲਾਤੀ ਪਰ। ਹਾਂ,
ਤੇ ਟਰੈਕਟਰ ਦੀ ਆਵਾਜ਼ ਸੁਣੀ ਸਾਨੂੰ ਵੀ ਬੰਦ ਕਰਿਆ ਬਾਈ ਨੇ, ਉਹ ਭਰ ਕੇ ਖੜਾਤੀ। ਦੇਖੋ ਉਹ ਮਾਰੂਗਾ ਪੰਜ ਮਿੰਟ ਰੈਸਟ ਬਾਈ।
ਟਰੈਕਟਰ ਸਾਲਾ ਬੜਾ ਵਧੀਆ ਦੇਖ, ਸਲਾਂਸਰ ਇਹਦੇ ਨਾਲ ਦਾ ਦੇਖ।
ਓਰੀਜਨਲ,
ਇਹ ਸਲਾਂਸਰ ਸਾਲਾ ਵਧੀਆ ਲੱਗਦਾ, ਜਿਹੜਾ ਜੱਗੇ ਨੇ ਲਵਾਇਆ ਉਹਦਾ ਸਾਲਾ ਉਲਟੀ
ਹਾਂ ਇਹਦੀ ਆਵਾਜ਼ ਓਰੀਜਨਲ ਆ।
ਇਹਦੀ ਆਵਾਜ਼ ਵਧੀਆ, ਉਹਦਾ ਸਾਲਾ ਹੋਰੇ ਕੋਈ ਬਣਾ ਦੇਣਾ ਇਹਨਾਂ ਨੇ
ਇੱਕ ਪੂਰੀ ਜਿਹੜੀ ਟਰਬੋ ਆ ਨਾ, ਟਰਬੋ ਆਵਾਜ਼ ਬੰਦ ਕਰ ਦਿੰਦੀ ਹੈ।
ਨਾ। ਟਰਬੋ ਜਾਂ ਟਰਬੋ ਤੇ ਬਾਅਦ ਹੀ ਵੀ ਇਹਨੇ ਸਲਾਂਸਰ ਲਾਇਆ ਵਾ ਤਾਂ ਉਹ ਜਦ ਵੀ ਵਧੀਆ ਤਾਂ ਉਹ ਹੁਣ ਲਾਤਾ ਉਹ ਠੀਕ ਆ।
ਹਾਂ ਹਾਂ ਹੁਣ ਫੇਰ ਲਾਤਾ ਉਹੀ। ਹਾਂ ਹੁਣ ਠੀਕ ਹੈ। ਇੱਕ ਜਿਹੜਾ ਦੂਆ ਲਾਇਆ ਤਾਂ ਗੋਲ ਜਿਹਾ, ਉਹ ਤੇ ਆਵਾਜ਼ ਦਾ ਫਰਕ ਪੈ ਗਿਆ ਤਾਂ।
ਹਾਂ, ਉਹ ਸਾਲਾ ਉਲਟੀ ਜੀ ਕਰੀ ਜਾਂਦਾ।
ਲੈ ਬਾਈ ਪੂਰੀ ਹੋ ਜਾ ਨੇੜੇ ਨੂੰ। ਰਹਿ ਗਏ ਇਹਦੇ ਵੀ ਇੱਕ ਟਰਾਲੀ ਕਿੰਨ।
ਡਰਾਈਵਰ ਬਹੁਤ ਵਧੀਆ ਤੇਰਾ ਟਰੈਕਟਰ ਪੂਰਾ ਲੋਡ ਨਹੀਂ ਪੈਣਾ, ਆਰਾਮ ਨਾਲ ਚਲਾਉਂਦਾ।
ਹਾਂ ਆਰਾਮ ਕਰ ਪੂਰੀ। ਕਿੰਨੇ ਟਰਾਲੇ ਬਣ ਜੂਗਾ ਆਪਣੀ?
ਆਪਣੇ ਤੋਂ ਆਹ ਪੰਜਵੀਂ
ਹੂੰ
ਬਣ ਜਾਣੀ ਆ ਨੌ ਅੱਠ ਨੌ।
ਅੱਠ ਨੌ ਬਣ ਜੂਗੀ, ਫੇਰ ਤਾਂ ਠੀਕ ਹੈ। ਉਹ ਕੋਲ ਤੇ ਹੀ ਚੱਕ ਕੇ ਕੋਲੇ ਪਾਈ ਜਾਂਦੇ ਮਾਲ।
ਅੱਗੇ ਲੈ ਅੱਗੇ। ਹਾਂ ਹਾਂ ਦਿਖਦਾ ਕੁਛ?
ਕੁਛ ਨਹੀਂ ਦਿੱਤਾ।
ਬੰਦੇ ਹੋ ਗਿਆ ਤਾਂ ਦਾ ਡਰਾਈਵਰ ਪੂਰੀ ਔਖਾ ਕੰਮ
ਔਖਾ ਤੂੜੀ ਵਾਲਾ ਕੰਮ ਸਾਰਿਆਂ ਨਾਲੋਂ ਔਖਾ,
ਬਾਈ। ਤੂੜੀ ਵਾਲਾ ਕੰਮ ਸਭ ਤੋਂ ਔਖਾ ਏ, ਜੀਰੀ ਵਾਲਾ ਕੰਮ ਵੀ ਸੌਖਾ ਹਲੇ,
ਜੀਰੀ ਵਾਲਾ ਸੌਖਾ।
ਕਿਉਂਕਿ ਜਿਹੜੀ ਇਹ ਮਸ਼ੀਨ ਹੈ ਇਹ ਹਵਾ ਮਾਰਦੀ ਨੀਰੀ, ਫਿਰ ਉਹੀ ਕਰਦਾ ਮੁਰੇ ਨੂੰ ਆਉਂਦਾ।
ਹਾਂ, ਉਹੀ ਗੱਲ ਤਾਂ ਡਰਾਈਵਰ ਦੀ ਗਰਦਨ ਖਾ ਲਾਂਦਾ ਸ਼ਾਮ ਤੱਕ, ਅੱਖਾਂ ਗਾਂ
ਗਰਦਨ ਅੱਗੇ ਪਿੱਛੇ ਜਿਹੜਾ ਮੁੜ।
ਵਾਲਾ ਇਹਨਾਂ ਨੂੰ ਚਾਹੀਦਾ ਉਹ ਇੱਧਰ ਦਾ ਨਹੀਂ ਨਹੀਂ ਮੰਨਿਆ ਬੜੇ।
ਹਾਂ ਲਓ ਜੀ ਬਾਈ, ਪਿੰਡ ਵਾਲੀ ਮੋਟਰ ਤੇ ਆਏ ਆ ਤੇ ਟਾਈਮ ਹੋਇਆ ਪੰਜ ਦਾ। ਪੰਜ ਵਜੇ ਹਨੇਰਾ ਜਿਹਾ ਹੋ ਗਿਆ ਬਾਈ, ਜਿੱਦਾਂ ਵੀ ਬਹੁਤ ਗਰਦਾ ਚੜ ਗਿਆ ਹੁੰਦਾ ਉੱਪਰ। ਦੇਖੋ ਨਿਹਾ ਟਾਈਮ ਫੁੱਲ ਧੁੱਪਾ ਜੀ ਹੁੰਦੀ ਆ ਬਾਈ, ਕਿਉਂਕਿ ਛੇ ਸਾਢੇ ਛੇ ਵਜੇ ਤੱਕ ਬਾਈ ਸੂਰਜ ਐਨ ਦਿਖਦਾ ਹੁੰਦਾ, ਹਨੇਰਾ ਜਿਹਾ ਹੁੰਦਾ ਏ। ਅੱਜ ਦਾ ਜਿਕਣਾ ਵੀ ਤੂੜੀ ਵਾਲਾ ਗਰਦਾ ਜਿਹਾ ਹੁੰਦਾ ਨਾ, ਜਿਹੜਾ ਮਸ਼ੀਨਾਂ ਵਾਲਾ ਉਹ ਜਿਕਣਾ ਚੜਿਆ ਹੁੰਦਾ, ਉਹ ਸਿਸਟਮ ਹੋਇਆ ਪਿਆ ਬੱਦਲ ਬਾਈ ਜੀ। ਬਾਕੀ ਬਾਈ ਵਿੱਚ ਵਿੱਚ ਜੁੰਡੇ ਖੜੇ, ਜਿਕਣਾ ਮਹਿਕ ਵਾਲੇ ਖੜੇ, ਜਾਨਮਾਨ ਵਾਲੇ, ਵਿੱਕੀ ਬਾਈ ਵਾਲੇ, ਤੇ ਵਿੱਚ ਵਿੱਚ ਬਣਾ ਵੀ ਲਈ ਤੂੜੀ। ਤਕਰੀਬਨ ਬਾਈ ਤੂੜੀ ਵਾਲੀ ਮਸ਼ੀਨਾਂ ਵਿੱਚ ਦੂਈਆਂ ਮਸ਼ੀਨਾਂ ਹਫਤੇ ਦਾ ਕੰਮ ਰਹਿ ਗਿਆ, ਬਾਕੀ ਨਿਬੜੇ ਗਿਆ ਬਾਈ ਕੰਮ। ਕਈਆਂ ਨੇ ਮੱਕੀਆਂ ਮੁੱਕੀਆਂ ਬੀਜਤੀਆਂ ਵਾਹ ਕੇ, ਬਾਜਰੇ ਬੀਜਤੇ ਤੇ ਗੰਨੇ ਵਾਲੇ ਰੇਹ ਪਾਉਣ ਲੱਗੇ ਵੇ। ਆਪਾਂ ਨੇ ਬਾਈ ਖੇਤ ਬਾਤਰ ਸਾਹਮਣੇ ਰੇਹ ਪਾਉਣਾ ਅੱਜ, ਉਹ ਦੇਖੋ ਜੀ। ਬਾਕੀ ਭਾਈਆਂ ਨੂੰ ਪੁੱਛਿਆ ਤਾਂ ਭਈਏ ਕਹਿੰਦੇ ਵੀ ਹਲੇ ਪੰਜ ਕੁ ਦਿਨ ਦਾ ਕੰਮ ਹੈ, ਪੰਜ ਕੁ ਦਿਨ ਬਾਅਦ ਰੇਹ ਪਾਉਂਗੇ। ਬਾਕੀ ਬਾਈ ਮੋਟਰ ਵਿਹਲੀ ਹੈ, ਕੋਈ ਨਹੀਂ ਇਸ ਟਾਈਮ, ਸਾਰੇ ਆਪਣੇ ਕੰਮਾਂ 'ਚ ਬਿਜੀ ਆ। ਬਾਕੀ ਬਾਈ ਹਰਿਆਈ ਫੁੱਲ ਆ ਉਰੇ, ਆਕਸੀਜਨ। ਪੱਤੇ ਦਰਖਤਾਂ ਝੜ ਗਏ, ਦੁਬਾਰਾ ਆ ਗਏ। ਦੇਖੋ ਕੋਈ ਦਰਖਤ ਇਹੋ ਜਿਹਾ ਨਹੀਂ ਜਿਹਨੂੰ ਨਹੀਂ ਪੱਤੇ ਹੈਗੇ, ਫੁੱਲ ਛਾਵਾਂ।